ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਹ ਆਪਣਾ ਪੋਸਟਰ ਕਰ ਰਹੇ ਆ ਰੀਲਿਸ ਤੇ ਸ਼ਾਹ ਕੋੜ ਦਾ ਉਹ ਕਿਥੇ ਆ ਬਾਕੀ ਕੰਪਨੀ ਵਾਲੇ ਸਾਡਾ ਬੰਨੇ ਕਿਥੇ ਆਜੋ ਆਜੋ ਸੋ ਅਸੀਂ ਸਾਰੇ ਗੁਰੂ ਨੂੰ ਬਹੁਤ ਵਧਾਈ ਦਿੰਨੇ ਪਹਿਲੀ ਪਾਰੀ ਖੇਡਣੀ ਅੱਜ ਇਹਨਾਂ ਨੇ ਪੰਜਾਬੀ ਪੱਦਰ ਤੇ ਕਿ ਪ੍ਰਵਾਤਮਾ ਕਰੇ ਸਫਲ ਹੋਣ ਔਰ ਤੁਸੀਂ ਸਾਰੇ ਡਟ ਕੇ ਸਾਥ ਦਿਓ ਵਹਿ ਤਾਂ तकरीबन ਚੰਗਾਈ ਲਿਖਦੇ ਆ ਸਾਰੇ ਚੰਗੀ ਨੂੰ ਚੰਗੀ ਲਿਖਦੇ ਪਰ ਫਿਰ ਵੀ ਕੋਸ਼ਿਸ਼ ਕਰਿਓ ਕਿ ਕਈ ਵਾਰੀ ਕੋਈ ਛੋਟੀ ਮੋਟੀ ਖਾਮੀ ਰਹਿ ਜਾਂਦੀ ਹੈ ਉਹਨੂੰ ਇਗਨੋਰ ਕਰਿਓ ਸਾਥ ਦਿਓ ਦਬ ਅਸੀਂ ਚਾਹੁੰਦੇ ਤੁਹਾਡਾ ਸਾਥ ਜ਼ਰੂਰੀ ਆਓ ਡਾਇਰੈਕਟਰ ਸਾਹਿਬ ਤੁਸੀਂ ਬਖਤ ਹੋ ਜੀ ਭਾਜੀ ਨੇ ਕਿਹਾ ਤਾਂ ਬਸ ਇੰਨੀ ਬੜੀ ਗੱਲ ਆ ਅਸੀਂ ਦੇ ਬਣਾ ਕੇ ਭਾਜੀ ਨੂੰ ਦਿਖਾ ਦਈਏ ਤੇ ਇਹਨਾਂ ਨੇ ਪ੍ਰਮਾਣ ਕਰਦਾ ਆਨ ਜੇ ਥੈਂਕ ਯੂ ਬਬੂ ਬਾਜੀ ਤੁਸੀਂ ਟਾਈਮ ਕੱਢ ਕੇ ਆਏ। ਭਾਈ ਸਾਨੂੰ ਅਡਾਪਟ ਕੀਤਾ ਆਪਣਾ ਹੀ ਪੈਣਾ ਹੈ। ਮਾਨ ਸਾਹਿਬ ਮਾਨ ਸਾਹਿਬ ਗੁਰੂ ਜਿਹੜਾ ਗੁਰੂ ਹੰਦਵਾਹ ਹੈ ਨਾ ਜੋ ਇਹ ਇੰਦਾ ਦਾ ਆਰਟਿਸਟਾ ਜੀ ਨੇ ਸਾਨੂੰ ਬਹੁਤ ਵੱਡੇ ਲੈਵਲ ਤੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਆ। ਨਾਲ ਹੀ ਨਾਲ ਵੱਡਿਆਂ ਦੀ ਇੱਜ਼ਤ ਕਰਨਾ ਔਰ ਨਾਲ ਬਰਾਬਰ ਦੇ ਨਾਲ ਪਿਆਰ ਦੇਣਾ, ਛੋਟਿਆਂ ਨੂੰ ਪਿਆਰ ਕਰਨਾ। ਉਹ ਗੁਰੂ ਹੰਦਵਾਹ ਦੇ ਵਿੱਚ ਬਹੁਤ ਕੁਝ ਕੁਟ ਕੇ ਪਿਆ ਹੋਇਆ ਆ। ਜੀ ਜੀ ਇਹ ਸਨਸਕਾਰ ਹੈ ਜੀ। ਜੀ ਪਰਿਵਾਰ ਵੱਲੋਂ ਦਿੱਤੇ ਸੰਸਕਾਰ ਆ। ਦੇਖੋ ਕੀ ਹੁੰਦਾ ਹੈ ਆਪਾਂ ਜ਼ਿੰਦਗੀ ਵਿੱਚ ਕਿਸੇ ਸਫ਼ਰ ਤੇ ਤੁਰਦੇ ਆ। ਦਾ ਸਫ਼ਰ ਤਾਂ ਸਾਰੇ ਸ਼ੁਰੂ ਕਰਦੇ ਆ। ਕਿਸੇ ਨੇ ਪੱਤਰਕਾਰ ਬਣਨਾ, ਕਿਸੇ ਨੇ ਆਰਟਿਸਟ ਬਣਨਾ, ਕਿਸੇ ਨੇ ਅਫਸਰ ਬਣਨਾ। ਉਹ ਸਫ਼ਰ 'ਚ ਫਿਰ ਆਪਾਂ ਇੱਕ ਦੂਜੇ ਨੂੰ ਮਿਲਦੇ ਆ। ਜੇ ਆਪਾਂ ਚੰਗੀਆਂ ਗੱਲਾਂ ਕਰਾਂਗੇ ਤਾਂ ਅੱਗੇ ਸਾਰਾ ਕੁਝ ਚੰਗਾ ਹੋਊਗਾ। ਦੇਖੋ ਮੁਖਾਲਫਤ ਕਰ ਲੈਣੀ ਬਹੁਤ ਸੌਖੀ ਐ। ਮੰਨ ਲਓ ਇੱਕ ਫਿਲਮ ਆਉਂਦੀ ਐ। ਫਿਲਮ 'ਚ ਕੋਈ ਤਰੁੱਟੀਆਂ ਰਹਿ ਸਕਦੀਆਂ। ਔਰ ਕਿਉਂਕਿ ਫਿਲਮ 2-300 ਬੰਦਾ ਰੜਕੇ ਬਣਾਉਂਦਾ ਜਿੱਦਾਂ ਹੁਣ ਡਾਇਰੈਕਟਰ ਸਾਹਿਬ ਬਹੁ ਵੱਡੀ ਟੀਮ ਐ। ਕਿਤੇ ਕੋਈ ਖਾਮੀ ਮਿਨਿਊਚਰ ਹੀ ਰਹਿ ਜਾਂਦੀ ਹੈ ਆਪਾਂ ਉਹ ਉਸ ਇੱਕ ਪਾਸੇ ਤਾਂ ਆਪਾਂ ਕਹਿੰਦੇ ਕਿ ਸਿਰ ਮਾ ਆਪਣਾ ਘਰੋ ਨਹੀਂ ਕਰਦਾ ਦੂਜੇ ਪਾਸੇ ਫਿਰ ਆਪਾਂ ਇੱਕ ਦੂਜੇ ਨੇ ਲੱਤਾਂ ਵੀ ਖਿੱਚਦੇ ਆ ਉਹ ਗਲਤ ਹੋ ਜਾਂਦਾ ਤੇ ਸਾਰੀਆਂ ਚੀਜ਼ਾਂ ਛੱਡ ਕੇ ਕਿਸੇ ਇੱਕ ਚੀਜ਼ ਨੂੰ ਫੜ ਲੈਣਾ ਉਹ ਚੰਗੀ ਗੱਲ ਹੈ ਉਹ ਮੈਂ ਚਾਹੁੰਦਾ ਕਿ ਤੇ ਬਨਰਜੀ ਮਿਲੇ ਹਰ ਪਾਸਿਓਂ ਔਰ ਤੁਸੀਂ ਸਾਰੇ ਡਟ ਕੇ ਸਾਥ ਹੋ ਮੈਂ ਨਾ ਤੁਹਾਨੂੰ ਕਿਵੇਂ ਲੱਗਿਆ ਜੀ ਸ਼ਾਹ ਕੋਲ ਦਾ ਟ੍ਰੇਲਰ ਯਾਰ ਅੱਤ ਕਰਦੀ ਫਿਲਮ ਆਇਆ ਛੋਟਾ ਭਰਾ ਆਇਆ ਸਾਡਾ ਚੰਗਾ ਮੈਨੂੰ ਇਹ ਫੀਲ ਕਰ ਰਹੇ ਹੋ ਮਾਨ ਸਾਹਿਬ ਸਾਡੇ ਬੰਦੇ ਨੇ ਸਾਨੂੰ ਇੰਨੇ ਟਾਈਮ ਤੋਂ ਰਿਪਰੈਜ਼ੈਂਟ ਕਰ ਰਹੇ ਨੇ ਔਰ ਬੱਚਾ ਬੱਚਾ ਇਹਨਾਂ ਦੇ ਗਾਣੇ ਆ ਭਾਈ ਨੂੰ ਤਾਂ ਬਚਪਨ ਤੋਂ ਜਾਣਦਾ ਭਾਜੀ ਮੈਨੂੰ ਹੁਣੇ ਜਾਨਣਾ ਸ਼ੁਰੂ ਕੀਤਾ ਵਾ ਤੇ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਭਾਈ ਦਾ ਹੀ ਫੈਨ ਆ ਜੀ ਤੇ ਹਮੇਸ਼ਾ ਇੰਟਰਵਿਊ ਵੀ ਕਹਿੰਦਾ ਰਿਹਾ ਮੈਂ ਆ ਅ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਮੈਨੂੰ ਪਤਾ ਹੁੰਦੀਆਂ ਇਹਨਾਂ ਦੇ ਬਾਰੇ ਮੈਨੂੰ ਪਤਾ ਹੁੰਦੀਆਂ ਨੇ ਕਿਉਂਕਿ ਐਸਾ ਫੈਨ ਤੁਸੀਂ ਪਿੱਛੇ ਤੋਂ ਦੂਰੋਂ ਵੇਖ ਰਹੇ ਹੋ ਨੇ ਬਹੁਤ ਟਾਈਮ ਤੋਂ ਤੇ ਮੈਂ ਭਾਈ ਨੂੰ ਬਹੁਤ ਪਿਆਰ ਕਰਦਾ ਵਾਂ ਮੈਨੂੰ ਖੁਦ ਵੀ ਨਹੀਂ ਪਤਾ ਵੀ ਮੈਂ ਇੰਨਾ ਪਿਆਰ ਕਿਉਂ ਕਰਦਾ ਹਾਂ ਕਿਉਂਕਿ ਕਈ ਵਾਰ ਪਰਿਵਾਰ ਤੋਂ ਬਾਅਦ ਤੁਹਾਨੂੰ ਕੋਈ ਕਿਸੇ ਦਾ ਆਪਣਾ ਪਰਿਵਾਰ ਦਿੱਕੇ ਉਹ ਬੜੀ ਵੱਡੀ ਗੱਲ ਹੁੰਦੀ ਹੈ ਤੇ ਮੈਨੂੰ ਭਾਜੀ ਦਾ ਆਪਣਾ ਪਰਿਵਾਰ ਹੀ ਦਿੱਖਦਾ ਭਾਜੀ ਮੇਰੇ ਵੱਟਿਆਂ ਵਾਂਗੂ ਨੇ ਤੇ ਮੈਂ ਆਲਵੇਸ ਭਾਜੀ ਦੇ ਫੁੱਟਸਟੈਪਸ ਤੇ ਚੱਲਣ ਦੀ ਕੋਸ਼ਿਸ਼ ਕੀਤੀ ਤੇ ਅੱਗੇ ਵੀ ਇਹੇ ਕਰਦਾ ਰਿਹਾ ਮੈਂ ਮਾਤਾ ਜੀ ਮਾਫੀ ਮੰਗਣਾ ਕਹਿੰਦੇ ਮੈਨੂੰ ਕੁੱਟਿਓ ਨਾ ਤੁਸੀਂ ਇੱਕ ਪਰਸਨਲ ਗੱਲ ਵੀ ਫੀਲ ਕਰਨ ਲੱਗਿਆ ਆ ਮਾਤਾ ਜੀ ਨਾ ਤਾਂ ਕਿਸੇ ਨਾਲ ਫਿਲਮ ਕਰਦੇ ਨਾ ਗਾਣੇ ਕਰਦੇ ਤੁਹਾਡੇ ਨਾਲ ਗਾਣਾ ਵੀ ਕਰ ਲਿਆ ਫਿਲਮ ਵੀ ਕਰ ਲਿਆ ਇੰਦਾ ਦੀ ਕੀ ਆ ਤੁਹਾਡੇ ਰਿਸ਼ਤੇ ਦੇ ਵਿੱਚ ਕੀ ਖਾਸ ਗੱ ਦੇਖੋ ਜ਼ਿੰਦਗੀ ਸਤਕਾਰ ਹੈ ਪਿਆਰ ਹੈ ਆਪਾਂ ਕਿਸੇ ਨੂੰ ਪਿਆਰ ਕਰਦੇ ਨਾ ਤੂੰ ਸਾਹਮਣੇ ਜਿਹੜਾ ਦੋ ਕਦਮ ਅੱਗੇ ਭਰ ਲੈਂਦਾ ਜੋ ਮੈਨੂੰ ਲੱਗਦਾ ਹੈ ਕਿ ਜਿਨੇ ਜ਼ਿੰਦਗੀ 'ਚ ਇਹ ਸਿੱਖ ਲਿਆ ਕਿ ਮੈਂ ਚੰਗਾ ਬੋਲਣਾ ਤੇ ਚੰਗੀ ਗੱਲ ਕਰਨੀ ਉਹ ਤੁਹਾਡਾ ਮਿਆਰ ਤੇ ਤੁਹਾਡੀ ਖਾਨਦਾਨੀ ਦੱਸ ਦਿੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਪਰਮਨਿਸ਼ਚਾਤ ਨਿਕਲਿਓ ਉਹਨੂੰ ਲੱਗਦਾ ਹੈ ਇਹ ਅੱਛਾ ਸੰਸਕਾਰ ਹੈ ਅਸੀਂ ਵੀ ਆਪਦੇ ਸੀਨੀਅਰ ਜਦੋਂ ਮਿਲਦੇ ਆ ਮੈਂ ਤਾਂ ਕਈ ਵਾਰੀ ਬੈਠਦਾ ਵੀ ਨਹੀਂ ਮੈਂ ਖੜੀ ਜਾਂਦਾ ਅੱਜ ਵੀ ਉਹਦੇ ਸਤਿਕਾਰ ਕਰਦਾ ਸੀ ਸੋ ਅੱਜ ਮੈਂ ਸ਼ਾਕੋਰ ਦੀ ਗੱਲ ਕਰਨੀ ਆਪਕੋ ਬੜੀ ਕੌਮ ਕਮਾਲ ਕੀ ਹੋਣ ਵਾਲੀ ਹੈ

ਇਹ ਆਪਣਿਆਂ ਵਾਲੀ ਹੈ ਸਾਰੀ ਆਪਣਿਆਂ ਲਈ ਤੇ ਫਿਰ ਇੰਨਾ ਮਤਲਬ ਇਹ ਮੁੰਡੇ ਕਾਤੇ ਬੁਲਾਇਆ ਜੇ ਤੁਸੀਂ ਉੱਥੇ ਖੌੜੂ ਪਾਉਣਾ ਹੈ ਵੀ ਸਾਹ ਤਾਂ ਲੈ ਲਓ ਇੰਨਾ ਸਾਹ ਨਾਲ ਦਵਾਦਾ ਕਿ ਖੜੀ ਹੋ ਜਾਵੇ ਬੰਦਾ ਕਰਾ ਮਾਤਾ ਕਾਲ ਦਾ ਇੰਦੁਰਾ ਕੀ ਜੀ ਸ਼ਾਹਰੁਖ ਖਾਨ ਸੁਲਮਾਨ ਕਰ ਕਿੱਥੇ ਹੁੰਦੇ ਸਾਡੇ ਇੱਥੇ ਕਿੱਥੇ ਨਹੀਂ ਹੁੰਦੇ ਵਟਿਆ ਤੇ ਤੇ ਇਹ ਹੋਇਆ ਇਹ ਬਹੁਤ ਕਮਾਲ ਦੀ ਗੱਲ ਹੈ ਅਪ੍ਰੀਸ਼ੀਏਟ ਕਰਨੀ ਚਾਹੀਦੀ ਸਾਡੇ ਨੂੰ ਦੇਖੋ ਜੇ ਤੁਸੀਂ ਇਸ ਤਰ੍ਹਾਂ ਖੜ ਗਏ ਨਾ ਇੱਕ ਦੂਜੇ ਨਾਲ ਤਾਂ ਇਹ ਸਿਨੇਮਾ ਬਹੁਤ ਵੱਡਾ ਹੋ ਜਾਊਗਾ ਪ੍ਰੋਬਲਮ ਕੀ ਹੁੰਦੀ ਹੈ ਕਿ ਜਿਹੜੀ ਯਾਰ ਗੇਟ ਬੰਦ ਕਰੋ ਗੇਟ ਬੰਦ ਕਰੋ ਯਾਰ ਰੋਕੋ ਥੋੜਾ ਹੌਲੀ ਕਰੰਗੋ ਗੇਟ ਬੰਦ ਕਰ ਇਹ ਹੁੰਦਾ ਜਿਹੜੀ ਸਾਡੇ ਖਬਰ ਲੱਗਦੀ ਇੱਥੋਂ ਜਿਹੜੀ ਬਣਦੀ ਹੈ ਖਬਰ ਉਹਨੂੰ ਛੋਟੀ ਸਮਝ ਆ ਜਾਂਦਾ ਜਿਹੜੀ ਬਾਇਆ ਬੰਬੇ ਹੁੰਦੀ ਉਹਨੂੰ ਬਹੁਤ ਵੱਡੀ ਸਮਝ ਆ ਜਾਂਦਾ ਉੱਤੇ ਚਾਹ ਪੱਲੇ ਕੱਖ ਨਾ ਹੋਵੇ ਹੈ ਨਾ ਪਰ ਇਹ ਇਹ ਆਤ ਛੱਡਣੀ ਪਊਗੀ ਸਾਊਥ ਨੇ ਇਹ ਖਤਮ ਕਰਦੀ ਇਹ ਜ਼ਰੂਰੀ ਨਹੀਂ ਖਬਰ ਬੰਬੇ ਤੋਂ ਚੱਲੇ ਉਹ ਕਹਿੰਦੇ ਚਨਈ ਤੋਂ ਵੀ ਚੱਲੇ ਤੋਂ ਜਿੱਦਾਂ ਖਬਰ ਸਾਡੇ ਚੰਡੀਗੜ੍ਹ ਵਾਲੀ ਚ ਜਾਂ ਸਾਡੇ ਜਲੰਧਰ ਅੰਮ੍ਰਿਤਸਰ ਤੋਂ ਚੱਲਣ ਲੱਗੀ ਫਿਰ ਇਹ ਆਪੇ ਸਾਰਾ ਕੁਝ ਵੱਡਾ ਹੋ ਜਾਣਾ ਜਦੋਂ ਤੁਸੀਂ ਇਹ ਸਮਝਣ ਲੱਗੇ ਕਿ ਜਿਹੜੇ ਸਾਡੇ ਬੰਦੇ ਆ ਅਸੀਂ ਪਹਿਲੇ ਇਹਨਾਂ ਇਹਨਾਂ ਦੀ ਗੱਲ ਕਰਨੀ ਹੈ ਸਾਡੀ ਖਬਰ ਚ ਸਾਡੇ ਮੁੰਡੇ ਹੋਣੇ ਚਾਹੀਦੇ ਆ ਸਾਡੇ ਕੀਤਾ ਚ ਤੁਹਾਡੀ ਗੱਲ ਹੋਣੀ ਚਾਹੀਦੀ ਆ ਫਿਰ ਇਹ ਇੰਡਸਟਰੀ ਬਹੁਤ ਵੱਡੀ ਹੋ ਜੂਗੀ ਔਰ ਬਹੁਤ ਗਰੋ ਕਰ ਜੂਗੀ ਔਰ ਮੈਨੂੰ ਮੈਨੂੰ ਲੱਗਦਾ ਹੈ ਕਿ ਜਿਸ ਹਿਸਾਬ ਨਾਲ ਸਾਡੇ ਮੁੰਡੇ ਜਾਂ ਹਰਿਆਣੇ ਦੇ ਨਵੇਂ ਬੱਚੇ ਵੀ ਹੁਣ ਬਹੁਤ ਗਾਉਣ ਲੱਗੇ ਉਹਨਾਂ ਨੇ ਆਪਣੀ ਲੈਂਗੁਏਜ ਪੜ੍ਹੀ ਔਰ ਬਹੁਤ ਅੱਛੀ ਗੱਲ ਹੈ ਖੇਤਰੀ ਭਾਸ਼ਾ ਮਜ਼ਬੂਤ ਹੋ ਰਹੀ ਹੈ ਤੇ ਬਹੁਤ ਛੇਤੀ ਜੇ ਅਜੇ ਤੱਕ ਸ਼ਾਇਦ ਮੋਟਰ ਚੱਲਦੀ ਹੈ ਪੈਣੀ ਹੈ ਨਾ ਹਾਂਜੀ ਹਾਂਜੀ ਬਹੁਤ ਛੇਤੀ ਜੇ ਉੱਥੇ ਵੀ ਕੋਈ ਫਿਲਮ ਸਿਟੀ ਦਾ ਚੱਲ ਰਿਹਾ ਉਹ ਪੰਜਾਬ ਵੀ ਤਿਆਰੀ ਕਰ ਰਿਹਾ ਉਹ ਵੀ ਕਰ ਰਿਹਾ ਗੱਲ ਵੱਡੀ ਹੋ ਜਾਣੀ ਹੈ ਪਰ ਐਦਾਂ ਹੀ ਜੁੜੇ ਰਹੀਏ ਇੱਕ ਦੂਜੇ ਦੀਆਂ ਖਾਮੀਆਂ ਛੋਟੀਆਂ ਮੋਟੀਆਂ ਢੱਕਦੀ ਹੈ ਬਸ ਲੇਕਿਨ ਬਹੁਤ ਮਾਤਰੇ ਗਾਣਾ ਹਰਿਆਣਕੀ ਵੀ ਹੈ ਨਹੀਂ ਵੀਕਾ ਅਰਦੇ ਵਿੱਚ ਹਾਜ਼ਰ ਹਾਂ ਸੀ ਕੀ ਬਾਤ ਹੈ ਬਹੁਤ ਵਧੀਆ ਗਾਣਾ ਗੁਰੂ ਨਵਦੀਕ ਉਹ ਤਾਂ ਗਾ ਲਈ ਇਨੀ ਕਿ ਲੋਨੇ ਮਾਨਸਾ ਦਾ ਵੀ ਗਾਣਾ ਪਾਇਆ ਕੋ ਦਾ ਫਿਲਮ ਦਾ ਲੱਗਦਾ ਹੈ ਤਾਂ ਇਹ ਵੀ ਇੱਕ ਵੱਡਾ ਬਟੇ ਨੂੰ ਲੈ ਕੇ ਚਲ ਕੋਸਾ ਫਿਲਮ ਦੇ ਵਿੱਚ ਨੇ ਰੂਵੀ ਨਾਲੇ ਭਾਜੀ ਤੁਸੀਂ ਗੱਲ ਕੀਤੀ ਇੱਥੋਂ ਚੱਲ ਰਹੀ ਜਾਂਦੀ ਹੈ ਸੁੱਚਾ ਸੂਰਮਾ ਤੇ ਸ਼ਾਹਕੋਟ ਛੂਰੀ ਪੰਜਾਬ ਤੋਂ ਹਈਆਂ ਨੇ ਆ ਮੋਸ਼ਨ ਵੀ ਇੱਥੋਂ ਹੀ ਕੀਤੀ ਹੈ ਤੇ ਲਾਂਚ ਵੀ ਇੱਥੇ ਆ ਅਸੀਂ ਉਹ ਰੂਟ ਹੀ ਫੜਿਆ ਬੰਬੇ ਵਾਲਾ ਨਹੀਂ ਅਸੀਂ ਮੈਂ ਨਿੱਜੀ ਤੌਰ ਤੇ ਇਹ ਗੁਰੂ ਵੀ ਜਾਂ ਸਾਡੀ ਇਹ ਟੀਮ ਵੀ ਮੇਰੀ ਇਹ ਹੀ ਪ੍ਰਾਇੋਰਟੀ ਹੈ ਕਿ ਸਾਡੇ ਸਾਡੀ ਮੁੰਡੇ ਖਬਰਾਂ ਲਾਉਣ ਮੈਂ ਅਸੀਂ ਵਰਲਡ ਵਾਈਡ ਕੰਮ ਵੀ ਕਰਦੇ ਆਂ ਸ਼ੋਅ ਵੀ ਕਰਦੇ ਆਂ ਸਾਡੇ ਮੁੰਡੇ ਕਰਾਉਣੇ ਮੈਂ ਕਾਰਪੋਰੇਟ ਤੋਂ ਪਰੇ ਇਸੇ ਲਈ ਆਂ ਕਿ ਸਾਡੇ ਮੁੰਡਿਆਂ ਨੂੰ ਰੋਜ਼ਗਾਰ ਮਿਲੇ ਜਿੱਥੇ ਚਾਰੇ ਪਾਸੇ ਅਸੀਂ ਹੋਈਏ ਤੋ ਇਸ ਕੋਸ਼ਿਸ਼ ਨਾਲ ਜੇ ਅੱਪਰ ਚੱਲਦੇ ਰਵਾਂਗੇ ਖਿੱਚਲਾਏ ਕੰਮ ਕੋਈ ਨਹੀਂ ਕਿੰਗੁਲੀ ਕਹਿੰਦੇ ਜਾਂਦੇ ਹੁਣ ਕੀ ਇਹਦੇ ਵਿੱਚ ਦਿਲ ਦੇ ਗੱਲ ਹੋਵੇ ਮੈਂ ਤੁਸੀਂ ਕਹਿ ਸਕਦੇ ਹੋ ਕਿ ਸਾਵੇਂ ਮੈਨੂੰ ਕੁਝ ਵੀ ਨਾ ਜੀ ਹੋਵੇ ਉਹ ਕਿੰਦਾ ਦੀ ਗੱਲ ਹੋ ਗਈ ਕਿ ਤੈਨੂੰ ਕੁਝ ਨਹੀਂ ਨਹੀਂ ਮੈਂ ਦੱਸਣੀ ਆ ਫਿਰ ਪਰ ਬਾਈ ਰਾ ਧੰਨਵਾਦ ਆ ਅੱਜ ਵੀ ਪਹਿਲਾਂ ਵੀ ਹਮੇਸ਼ਾ ਭਾਜੀ ਅੱਜ ਇਸ ਇੱਥੇ ਆਏ ਨੇ ਮਿਲਦਾ ਸਾਡੀ ਫਿਲਮ ਦਾ ਟ੍ਰੇਲਰ ਵੀ ਅੱਜ ਲਾਂਚ ਹੋਇਆ ਪੋਸਟਰ ਵੀ ਤੇ ਅਨਾਉਂਸਮੈਂਟ ਵੀ ਆ ਗਈ ਆ ਜਿਹਦੇ ਦਿਨ ਭਾਜੀ ਨੇ ਆ ਕੇ ਕੀਤੀ ਆ ਇਹ ਮਤਲਬ ਖਤਮ ਆ ਗੱਲਬਾਤ ਇੱਥੇ ਹੁਣ